ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਇੱਕ ਝੂਠਾ ਕੇਸ ਚਟੋਪਾਧਿਆ ਪਾ ਗਿਆ, 4 ਸਾਲ ਵਿੱਚ ਕੁਛ ਨਾ ਬਣਿਆ। ਇੱਕ ਇਹਨਾਂ ਨੂੰ ਪਤਾ ਹੀ ਨਾ ਲੱਗਿਆ ਕਿ ਅਸੀਂ ਇਹ ਨਸ਼ੇ ਦਾ ਕੇਸ ਪਾਉਣਾ ਕਿ ਅਸੀਂ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਪਾਉਣਾ, ਉਹ ਕੇਸ ਪਾਤਾ। ਤੇ ਜਿਸ ਦਿਨ ਇਹ ਘਰ ਗਏ ਨੇ, without disclosing their identity, without any search warrant, ਇਹਨਾਂ ਨੇ ਮਜੀਠੀਆ ਸਾਹਿਬ ਦੇ ਘਰ ਜਾ ਕੇ ਸਰਚ ਸ਼ੁਰੂ ਕਰ ਦਿੱਤੀ। ਤੇ ਮਜੀਠੀਆ ਸਾਹਿਬ ਨੇ ਤੇ ਉਹਨਾਂ ਦੇ ਪਰਿਵਾਰ ਨੇ ਇੱਕੋ ਗੱਲ ਕਹੀ ਕਿ ਤੁਸੀਂ ਸਾਨੂੰ ਆਪਣੀ ਆਇਡੈਂਟੀਟੀ ਤਾਂ ਡਿਸਕਲੋਜ਼ ਕਰੋ, ਤੁਸੀਂ ਪਲੇਨ ਕਲੋਥ 'ਚੋਂ। ਤੇ ਜੇ ਅਸੀਂ ਸਟ੍ਰਿਕਟਲੀ ਕਾਨੂੰਨ ਦੇ ਮੁਤਾਬਕ ਜਾਈਏ ਤਾਂ ਜਿਹੜੇ, ਕਿਉਂਕਿ ਮਜੀਠੀਆ ਸਾਹਿਬ ਜ਼ੈਡ ਸਿਕਿਉਰਿਟੀ ਪ੍ਰੋਟੈਕਟੀ ਨੇ, ਉਹਨਾਂ ਦੇ ਘਰ ਜਦ ਐ ਕੋਈ ਓਪਰੇ ਬੰਦੇ ਵਿਦਆਊਟ ਡਿਸਕਲੋਜ਼ਿੰਗ ਆਇਡੈਂਟੀਟੀ ਜਾਂਦੇ ਨੇ, ਉਹ ਕੋਈ ਵੀ ਮਿਸਚੀਵੀਅਸ ਵੀ ਹੋ ਸਕਦਾ, ਕੋਈ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਵੀ ਹੋ ਸਕਦਾ। ਤੇ ਉਹਨਾਂ ਦਾ ਇਹ ਪੁੱਛਣਾ ਫਰਜ਼ ਸੀਗਾ ਕਿ ਜੇ ਤੁਸੀਂ ਆਏ ਹੋ ਭਾਈ, ਤੁਸੀਂ ਆਪਣੀ ਆਈਡੀ ਤਾਂ ਦਿਖਾਓ ਕੋਈ, ਸਾਰੇ ਪਲੇਨ ਕਲੋਥ ਤੋਂ, none of you is in uniform. ਬਣਦਾ ਤਾਂ ਇਹ ਸੀਗਾ ਕਿ ਕਾਨੂੰਨ ਤੇ ਮੰਗ ਇਹ ਕਰਦਾ ਸੀਗਾ ਕਿ ਉਹਨਾਂ ਦੇ ਕ੍ਰਿਮੀਨਲ ਟ੍ਰੈਸਪਾਸ ਦਾ ਪਰਚਾ ਦਾਖਲ ਹੁੰਦਾ ਹੈ ਪੁਲਿਸ ਵਾਲਿਆਂ ਤੇ, ਜਿਹੜੇ ਪਲੇਨ ਕਲੋਥ ਗਏ ਆ। ਪਰ ਹੈਰਾਨੀ ਦੀ ਗੱਲ, ਕਹਿੰਦੇ ਮਜੀਠੀਆ ਸਾਹਿਬ ਤੇ ਪਰਚਾ ਕਰਤਾ ਸੀ ਕੱਲ ਕਿ ਇਹਨਾਂ ਨੇ ਨਾ ਜੀ ਪੁਲਿਸ ਦੇ ਕੰਮ 'ਚ ਵਿਘਨ ਪਾਇਆ। ਮੈਂ ਇੱਕੋ ਗੱਲ ਸਰਕਾਰ ਨੂੰ ਯਾਦ ਕਰਾਉਣਾ ਹੈ ਕਿ ਇਹ ਜਿਹੜਾ ਕੰਮ ਆ ਨਾ, ਇਹ ਬੜਾ ਹੱਥਾਂ ਨਾਲ ਦਿੱਤੀਆਂ ਗੰਢਾਂ ਦੰਦਾਂ ਨਾਲ ਖੋਲ੍ਹਣੀਆਂ ਔਖੀਆਂ ਹੋ ਜਾਂਦੀਆਂ ਨੇ। ਇਹ ਕੰਮ 'ਚ ਨਾ ਪਾਓ, ਨੁਕਸਾਨ ਹੋਊਗਾ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਯਾਦ ਹੈ ਲੁਧਿਆਣੇ ਦੀ ਪ੍ਰੈਸ ਆ, ਤੁਹਾਨੂੰ ਤਾਂ ਹੀ ਪ੍ਰੈਸ ਕਾਨਫਰੰਸ ਅਸੀਂ ਲੁਧਿਆਣੇ ਕੀਤੀ ਹੈ, ਚੰਡੀਗੜ੍ਹ ਨਹੀਂ ਕੀਤੀ, ਕਿ ਜਦ ਭਾਰਤ ਭੂਸ਼ਣ ਆਸ਼ੂ ਜੀ ਨੂੰ ਵਿਜੀਲੈਂਸ ਫੜਨ ਆਈ ਹੈ ਤੇ ਅੱਜ ਯੂਨੀਅਨ ਮਿਨਿਸਟਰ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਨੇ ਫਿਜ਼ੀਕਲੀ ਉਸ ਐਸਪੀ ਨੂੰ ਰੋਕਿਆ ਕਿ ਮੈਂ ਤੈਨੂੰ ਭਾਰਤ ਭੂਸ਼ਣ ਨੂੰ ਲਿਜਾਣ ਨਹੀਂ ਦੇਣਾ। ਉਦੋਂ ਤਾਂ ਕੁਛ ਨਾ ਹੋਇਆ। ਜਿੱਥੇ ਐਗਜ਼ੈਕਟ ਅਬਸਟਰਕਸ਼ਨ ਕੀਤੀ ਗਈ, ਜਿੱਥੇ ਉਹਨਾਂ ਨੂੰ ਉਹਨਾਂ ਦੀ ਡਿਊਟੀ ਨਿਭਾਉਣ ਤੋਂ, ਨਾਲੇ ਉਹ ਯੂਨੀਫਾਰਮ ਸੀਗੇ। ਹੁਣ ਇਹਦਾ ਨਤੀਜਾ, ਮਤਲਬ ਇਹਦਾ ਇੱਕੋ ਹੀ ਨਿਕਲਦਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਸਰਕਾਰ ਲਈ ਇੱਕ ਟੈਰਰ ਬਣ ਗਿਆ। ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਜੇ Bikram Singh Majithia as a free citizen of Punjab, Punjab ਦੇ ਪਿੰਡਾਂ 'ਚ, ਸ਼ਹਿਰਾਂ 'ਚ ਤੇ ਸੜਕਾਂ 'ਤੇ ਫਿਰੂਗਾ, ਸਾਡਾ ਨਿਕਲਣਾ ਘਰਾਂ ਤੋਂ ਔਖਾ ਹੋ ਜਾਊਗਾ। ਤੇ ਉਸ ਕਰਕੇ ਹੁਣ ਉਹਨਾਂ ਦੀ ਮੈਕਸੀਮਮ ਕੋਸ਼ਿਸ਼ ਇਹ ਹੈ ਕਿ ਬਾਈ ਹੁੱਕ ਔਰ ਕਰੁੱਕ ਮਜੀਠੀਆ ਸਾਹਿਬ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਲਝਾਈ ਰੱਖੀਏ। ਨਾਲੇ ਮੈਂ ਦੂਸਰਾ ਇਹਦਾ ਕਾਰਨ ਇਹ ਸਮਝਦਾ ਕਿ ਬੀਬਾ ਗਨੀਵ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਪੁਲਿਸ ਦੇ ਅਗੇਂਸਟ ਕੇਸ ਰਜਿਸਟਰ ਕਰਨ ਲਈ ਸ਼ਿਕਾਇਤ ਦਿੱਤੀ ਹੈ। ਉਹਦੇ ਲਈ ਇਹ ਕਾਊਂਟਰ ਪ੍ਰੈਸ਼ਰ ਖੜਾ ਕਰਕੇ ਕਿ ਵੀ ਜੇ ਤੁਸੀਂ ਕੇਸ ਕਰਾਉਣਾ, ਕਿਉਂਕਿ ਉਹ ਕੇਸ ਰਜਿਸਟਰ ਹੋ ਜਾਣਾ ਹੈ। ਉਸ ਘਰ ਦੀ ਅਲੋਟੀ ਬੀਬਾ Ganieve ਕੌਰ ਐਮਐਲਏ ਮਜੀਠਾ ਨੇ, ਉਹ ਅੰਮ੍ਰਿਤਸਰ ਸਾਹਿਬ ਨੇ, ਟੀਵੀ ਵਿੱਚ ਕੈਚ ਹੋਈ ਹਰ ਚੀਜ਼ ਕਿ ਉਹ ਅੰਮ੍ਰਿਤਸਰ ਸਾਹਿਬ ਨੇ। ਉਹਨਾਂ ਦੇ ਘਰ ਬਿਨਾਂ ਵਾਰੰਟਾਂ ਤੋਂ, ਬਿਨਾਂ Ganieve Kaur Majithia ਦੇ ਅਗੇਂਸਟ ਕੋਈ ਕੇਸ ਦੇ, ਇਹਨਾਂ ਨੇ ਕ੍ਰਿਮੀਨਲ ਟ੍ਰੈਸਪਾਸ ਕੀਤਾ। ਸੋ ਮੈਂ ਗੱਲ ਬੜੀ ਅੱਜ ਤੁਹਾਡੇ ਰਾਹੀਂ ਇੱਕੋ ਗੱਲ ਕਹਿਣੀ ਚਾਹੁੰਦਾ ਸਰਕਾਰ ਨੂੰ ਕਿ ਇਹਨਾਂ ਗੱਲਾਂ 'ਚ ਬੜੀਆਂ ਸਰਕਾਰਾਂ ਆਈਆਂ। ਮਿਸਿਸ ਇੰਦਰਾ ਗਾਂਧੀ ਨੇ ਆਪਣੇ ਸਰਵਾਈਵਲ ਲਈ ਕੋਸ਼ਿਸ਼ ਕੀਤੀ ਕਿ ਮੈਂ ਐਮਰਜੈਂਸੀ ਲਾ ਦਾਂ, ਕਾਨੂੰਨ ਖਤਮ ਕਰਦਾ, ਫੰਡਾਮੈਂਟਲ ਰਾਈਟਸ ਖਤਮ ਕਰਦਾ। ਉਹਦਾ ਨਤੀਜਾ ਕੀ ਹੋਇਆ ਕਿ ਕਾਂਗਰਸ ਵੀ ਖਤਮ ਹੋ ਗਈ ਤੇ ਜਨਤਾ ਪਾਰਟੀ ਦਾ ਉਹਦੇ ਹੋਂਦ ਚ ਆਈ। ਇਹ ਸਰਕਾਰ ਆਮ ਆਦਮੀ ਪਾਰਟੀ ਦੀ ਇਸੇ ਗੱਲ 'ਚ ਹੋਂਦ ਚ ਆਈ ਸੀਗੀ ਕਿ ਅਸੀਂ ਜਿਹੜੀਆਂ ਦੂਸਰੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ ਉਹਨਾਂ 'ਚ ਸੁਣਵਾਈ ਨਹੀਂ ਹੁੰਦੀ, ਕਾਨੂੰਨ ਦਾ ਰਾਜ ਨਹੀਂ ਰਹਿੰਦਾ, ਧੱਕਾ ਹੁੰਦਾ, ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ। ਪਰ ਜਿਹੜੇ ਇਹਨਾਂ ਨੇ ਆ ਕੇ ਚੰਨ ਚੜ੍ਹਾਤਾ, ਇਹਨਾਂ ਨੇ ਆਪਣੇ ਆਪ ਨੂੰ ਇੰਨਾ ਬੁਰੀ ਤਰ੍ਹਾਂ ਐਕਸਪੋਜ਼ ਕਰਤਾ ਹੈ। ਤੇ ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਗੱਲ ਹੋਰ ਬੜੀ ਕਲੀਅਰ ਕਰ ਦੇਣੀ ਚਾਹੁੰਦਾ ਕਿ ਸ਼ਾਇਦ ਉਹ ਇਸ ਭੁਲੇਖੇ 'ਚ ਹੋਣ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਲੜਾਈ ਇਕੱਲੀ ਲੜ ਰਿਹਾ, ਇਹ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ। ਅਕਾਲੀ ਦਲ ਸਮੁੱਚਾ ਉਹਨਾਂ ਨਾਲ ਚਟਾਨ ਵਾਂਗੂ ਖੜਾ ਹੈ ਤੇ ਕਿਸੇ ਵੀ ਤਰ੍ਹਾਂ ਸਰਕਾਰ ਨੂੰ ਉਹਨਾਂ ਦੇ ਈਵਲ ਡਿਜ਼ਾਈਨਸ ਵਿੱਚ ਵਨ ਆਫਟਰ ਅਨਦਰ ਝੂਠੇ ਕੇਸ ਰਜਿਸਟਰ ਕਰਕੇ ਮਜੀਠੀਆ ਸਾਹਿਬ ਨੂੰ ਨੀਵਾਂ ਦਿਖਾ ਕੇ ਜਾਂ ਡਰਾ ਕੇ ਆਪਣੀ ਬੋਲੀ ਬੁਲਾਉਣ ਦੀ ਜੋ ਕੋਸ਼ਿਸ਼ ਕਰਨਗੇ, ਉਹ ਮਤ ਇਸ ਭੁਲੇਖੇ 'ਚ ਰਹਿਣ। ਮੈਂ ਹੁਣ ਚੀਮਾ ਸਾਹਿਬ ਨੂੰ ਕਹੂੰਗਾ ਕਿ ਉਹ ਆਪਣੀ ਅੱਗੇ ਗੱਲ ਕਰਪਸ਼ਨ ਵਾਲੇ ਇਸ਼ੂ ਤੇ।
ਤਾਂ ਗਰੇਵਾਲ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ, ਇਹ ਜਿਹੜਾ ਨਵਾਂ ਦੌਰ ਹੋ ਗਿਆ ਨਾ ਕਿ ਲੀਡਰਾਂ ਦੀ ਪੋਲੀਟੀਕਲੀ ਜਿਹੜੀ ਹੈ ਪਰਸੀਕਿਊਸ਼ਨ ਦਾ, ਇੱਕ ਤਾਂ ਇਹ ਕਿ ਕੇਸ ਦਰਜ ਕਰ ਦਿਓ, ਕੇਸ ਝੂਠਾ ਦਰਜ ਕਰਨ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਜਿਹੜਾ ਇਸ ਤਰੀਕੇ ਦਾ ਬਿਹੇਵ ਕਰੋ ਕਿ ਉਹਦੇ ਮੁੱਢਲੇ ਅਧਿਕਾਰ ਵੀ ਖਤਮ ਕਰ ਦਿਓ। ਫਿਰ ਮੁਲਾਕਾਤਾਂ ਦਾ ਜਿਹੜਾ ਸਿਲਸਿਲਾ, ਜਿਹੜਾ ਜੇਲ੍ਹ ਮੈਨੂਅਲ ਦੇ ਅਨੁਸਾਰ ਕਦੀ ਵੀ ਜਿਹੜੀ ਮੁਲਾਕਾਤ ਡਿਨਾਈ ਨਹੀਂ ਕੀਤੀ ਜਾਂਦੀ, ਉਹ ਮੁਲਾਕਾਤਾਂ ਵੀ ਡਿਨਾਈ ਕਰ।
ਇਸ ਕਰਕੇ ਇੱਥੋਂ ਪਤਾ ਲੱਗਦਾ ਕਿ ਸਰਕਾਰ ਕਿੰਨੇ ਨੀਵੇਂ ਦਰਜੇ ਤੇ ਕੰਮ ਕਰ ਰਹੀ ਹੈ। ਜਿਹੜਾ ਗਰੇਵਾਲ ਸਾਹਿਬ ਨੇ ਇੱਕ ਸਿਟਿੰਗ ਐਮਐਲਏ ਦੇ ਘਰ ਦੇ ਵਿੱਚ ਟ੍ਰੈਸਪੈਸਿੰਗ ਦੀ ਗੱਲ ਕੀਤੀ ਹੈ, ਉਹ ਤਾਂ ਆਲਰੇਡੀ ਬੀਬਾ Ganieve Kaur Majithia ਨੇ ਕੰਪਲੇਂਟ ਵੀ ਫਾਈਲ ਕੀਤੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਗਵਰਨਰ ਸਾਹਿਬ ਤੋਂ ਸਮਾਂ ਵੀ ਮੰਗਿਆ ਸੀ ਆ 2-3 ਦਿਨ ਪਹਿਲਾਂ, ਜਿਸ ਦਿਨ ਸਾਡੀ ਮੀਟਿੰਗ ਸੀ, ਪਰ ਗਵਰਨਰ ਸਾਹਿਬ ਦਾ ਥੋੜ੍ਹਾ ਜਿਹਾ ਹੈਲਥ ਇਸ਼ੂ ਹੋਣ ਕਰਕੇ ਉਹਨਾਂ ਨੇ ਕਿਹਾ ਸੀ ਕਿ ਹਫ਼ਤਾ ਕੁ ਹਾਲੇ ਉਹ ਪਬਲਿਕ ਨੂੰ ਨਹੀਂ ਮਿਲ ਰਹੇ। ਉਹਦੇ ਤੇ ਡੈਲੀਗੇਸ਼ਨ ਜਿਹੜਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਜਾ ਵੀ ਰਿਹਾ ਸਾਡਾ, ਕਿਉਂਕਿ ਅਸੀਂ ਇਹ ਨਹੀਂ ਕਿ ਕੋਈ ਜਿਹੜਾ ਇਸ਼ੂ ਹੈ ਇਹਨੂੰ ਲਾਈਟਲੀ ਲੈ ਰਹੇ ਹਾਂ, ਹਰ ਚੀਜ਼ ਨੂੰ ਅਸੀਂ ਜਿਹੜਾ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ। ਕਿਉਂਕਿ ਠੀਕ ਹੈ, ਸਰਕਾਰ ਦਾ ਜ਼ੋਰ ਲੱਗਿਆ ਕਿ ਹਰ ਚੈਨਲ ਨੂੰ ਜਿਹੜਾ ਬਲੌਕ ਕਰਕੇ ਤੇ ਹਰ ਜਗ੍ਹਾ ਤੇ ਇਨਸਾਫ ਨੂੰ ਜਿਹੜਾ ਉਹ ਪ੍ਰੋਲੋਂਗ ਕਰਨ ਤੇ ਲੱਗੇ ਹੋਏ ਆ ਵੀ ਟਾਈਮ ਲੱਗੇ, ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲੌਜੀਕਲ ਕਨਕਲੂਜਨ ਤੱਕ ਇੱਕ ਇੱਕ ਕਰਕੇ ਅਸੀਂ ਲੈ ਕੇ ਜਾਵਾਂਗੇ। ਦੂਜੀ ਜਿਹੜੀ ਗੱਲ ਹੈ ਵੀ ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕਾਂ ਨੇ ਐਡੀ ਵੱਡੀ ਸ਼ਕਤੀ ਇਸ ਸਰਕਾਰ ਨੂੰ ਦੇ ਦਿੱਤੀ। ਅੱਜ ਹਾਲਾਤ ਇਹ ਆ ਕਿ ਹੌਲੀ ਹੌਲੀ ਇੱਕ ਇੱਕ ਕਰਕੇ ਤੇ ਜਿੱਥੇ ਕਿਤੇ ਪੰਜਾਬੀ ਦਾ ਹੱਕ ਹੁੰਦਾ, ਉਸ ਹੱਕ ਤੋਂ ਉਹਨੂੰ ਵਾਂਝਾ ਕੀਤਾ ਜਾਂਦਾ। ਜੇ ਤਾਂ ਕਿਤੇ ਨੌਕਰੀਆਂ ਦੇਣੀਆਂ ਤੇ ਦਿੱਲੀ ਤੋਂ ਜਿਹੜਾ ਸਟਾਫ ਵਿਹਲਾ ਹੋਇਆ ਉਹਨੂੰ ਲੱਖਾਂ ਰੁਪਏ ਦੀ ਜਿਹੜੀ ਪੇਮੈਂਟ ਦੇ ਅਗੇਂਸਟ ਕਿਸੇ ਨੂੰ ਪਬਲਿਕ ਰਿਲੇਸ਼ਨ ਦੇ ਵਿੱਚ, ਕਿਸੇ ਨੂੰ ਸੀਐਮ ਹਾਊਸ ਦੇ ਵਿੱਚ, ਕਿਸੇ ਨੂੰ ਕੋਈ ਯੂਨੀਵਰਸਿਟੀ ਦੇ ਵਿੱਚ ਲਿਆ ਕੇ ਹਰ ਤਰ੍ਹਾਂ ਦੇ ਨਾਲ ਜਿਹੜੇ ਸਾਡੇ ਪੰਜਾਬ ਦੇ ਲੋਕੀ ਆ ਉਹਨਾਂ ਦੇ ਜਿਹੜੇ ਹੱਕ ਆ ਉਹ ਖੋਹੇ ਜਾਂਦੇ। ਦੂਜਾ ਹੁੰਦਾ ਜਿਹੜੇ ਸਾਡੇ ਮਿਹਨਤ ਕਰਕੇ ਕੋਈ ਟੈਂਟ ਵਾਲਾ, ਕੋਈ ਸਾਊਂਡ ਵਾਲਾ, ਕੋਈ ਦੂਜਾ ਰੋਟੀ ਖਾਂਦਾ ਸੀ, ਉਹ ਵੀ ਸਿਸਟਮ ਇਦਾਂ ਦਾ ਬਣ ਗਿਆ ਕਿ ਸਾਰੇ ਪੈਕੇਜ ਬਣਾ ਕੇ ਦਿੱਲੀ ਦੀਆਂ ਕੰਪਨੀਆਂ ਆ ਜਾਂਦੀਆਂ। ਪਿੱਛੇ ਕਿਸੇ ਨੇ ਹਾਈਲਾਈਟ ਵੀ ਕੀਤਾ ਸੀ ਜਾ ਕੇ, ਕਿਤੇ ਰੈਲੀ ਹੋ ਰਹੀ ਸੀ ਆਪ ਦੀ ਜਲੰਧਰ, ਤੇ ਉਹਨੇ ਇੱਕ ਇੱਕ ਚੀਜ਼ ਉਹਨਾਂ ਨੂੰ ਪੁੱਛੀ ਸੀ ਕਿ ਮਜ਼ਦੂਰ ਕਿੱਥੋਂ ਆਉਂਦੇ, ਕਹਿੰਦਾ ਜੀ ਉਹ ਵੀ ਬਾਹਰੋਂ, ਵੀ ਜਿਹੜਾ ਸਾਡੇ ਲੋਕਾਂ ਦਾ ਹੱਕ ਹੈ। ਆਹ ਹੁਣ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਵੀ ਇਹੀ ਹੈ ਕਿ ਜਿਹੜੇ ਵੱਡੇ ਬਿਲਡਰ ਹੈ ਉਹ ਸਾਰੇ ਦਿੱਲੀ ਤੋਂ ਤੇ ਦੂਜੇ ਸ਼ਹਿਰਾਂ ਤੋਂ ਲਿਆ ਕੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਹਵਾਲੇ ਕਰਨ ਦਾ ਕੰਮ ਜਿਹੜਾ ਚੱਲਦਾ ਪਿਆ। ਇਸ ਪਾਸੇ ਵੀ ਸਾਡੇ ਪੰਜਾਬ ਦੇ ਲੋਕਾਂ ਦਾ ਹੱਕ ਮਾਰੇ। ਜਿਹੜੀਆਂ ਪੋਲੀਟੀਕਲ ਅਪਾਇੰਟਮੈਂਟ ਹੁੰਦੀਆਂ, ਹਾਂ ਪੋਲੂਸ਼ਨ ਬੋਰਡ ਦਾ ਚੇਅਰਮੈਨ ਲੱਗਿਆ ਕਿ ਰੇਰਾ ਦਾ ਚੇਅਰਮੈਨ ਲੱਗਿਆ ਸੀ, ਹੋਰ ਇਸ ਤਰ੍ਹਾਂ ਦੀਆਂ ਇੰਪੋਰਟੈਂਟ ਨਿਯੁਕਤੀਆਂ ਹੁੰਦੀਆਂ, ਉੱਥੇ ਵੀ ਦਿੱਲੀ ਤੋਂ ਆ ਕੇ ਬੰਦੇ ਜਿਹੜੇ ਆ ਇੱਥੇ ਆ ਕੇ ਲੱਗ ਜਾਂਦੇ ਆ। ਤੇ ਹੁਣ ਅਗਲਾ ਜਿਹੜਾ ਕਦਮ ਸਰਕਾਰ ਲੈ ਰਹੀ ਹੈ ਕਿ ਮੰਡੀ ਬੋਰਡ ਦੀਆਂ ਸੜਕਾਂ ਦਾ ਰਿਪੇਅਰ ਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ।
1100-1200 ਕਰੋੜ ਦੇ ਟੈਂਡਰ ਲੱਗਣੇ ਆ ਤੇ ਜਿਹੜੇ ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਛੋਟੇ ਛੋਟੇ ਠੇਕੇਦਾਰ ਆ, ਉਹਨਾਂ ਨੂੰ ਵਿਚਾਰਿਆਂ ਨੂੰ ਇਸ ਗੱਲ ਦਾ ਬੜਾ ਜਿਹੜਾ ਵੱਡੀ ਰਾਹਤ ਹੁੰਦੀ ਹੈ ਕਿ ਚਲੋ ਇੱਕ ਅੱਧਾ ਠੇਕਾ ਉਹਨਾਂ ਨੂੰ ਲੋਕਲ ਜਿੱਥੇ ਬੈਠੇ ਹੁੰਦੇ ਆ ਉੱਥੇ ਸਥਾਨਕ ਪੱਧਰ ਤੇ ਮਿਲ ਜਾਂਦਾ ਤੇ ਆਪਣੀ ਮਿਹਨਤ ਦੇ ਨਾਲ ਉਹਨਾਂ ਦੀ ਰੋਟੀ ਰੋਜੀ ਚੱਲ ਜਾਂਦੀ। ਹੁਣ ਜਿਹੜਾ ਨਵਾਂ ਕੰਮ ਹੈ, ਆ ਕੱਲ੍ਹ ਠੇਕੇਦਾਰਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਨਵਾਂ ਜਿਹੜਾ ਕੰਮ ਹੈ ਕਿ ਆਰਡਰ ਹੋ ਗਏ ਜਿਹੜੇ ਦਿੱਲੀ ਵਾਲਿਆਂ ਦੇ ਬੈਠੇ ਆ ਇੱਥੇ ਸੂਬੇਦਾਰ ਇੱਥੇ ਮਹਿਕਮਿਆਂ 'ਚ ਕਿ 50 ਕਰੋੜ ਤੋਂ ਘੱਟ ਕਿਸੇ ਦਾ ਟੈਂਡਰ ਨਹੀਂ ਲੱਗਣਾ। ਤੇ ਭਾਵੇਂ ਸਾਰੇ ਜਿਹੜੇ ਦੇ ਕੰਮ ਇਕੱਠੇ ਕਰਨੇ ਪੈਣ ਤੇ ਭਾਵੇਂ ਉਸ ਤੋਂ ਵੀ ਨਾਲ ਅੱਗੇ ਦੂਰ ਜਾ ਕੇ ਕੰਮ ਜਿਹੜੇ ਇਕੱਠੇ ਕਰਨੇ ਪੈਣ, ਉਹ ਟੈਂਡਰ ਜਿਹੜਾ ਹੈਗਾ ਉਹ ਸਿਰਫ 50 ਕਰੋੜ ਤੋਂ ਉੱਪਰ ਵਾਲੇ ਦੇ ਲੱਗੇਗਾ, ਜਿਹਦੇ 'ਚ ਮੇਰੇ ਖਿਆਲ ਸਾਡਾ ਤੇ ਸਾਡੇ ਛੋਟੇ ਠੇਕੇਦਾਰਾਂ ਦੇ ਇੱਕ ਵੀ ਵਿਚਾਰਾ ਉਸ ਕੈਟੇਗਰੀ 'ਚ ਨਹੀਂ ਰਹਿ ਜਾਂਦਾ ਜਿਹੜਾ ਉਹਦਾ ਠੇਕਾ ਪਾਲੂਗਾ। ਤੇ ਕੰਮ ਫਿਰ ਜਿਹੜੇ ਠੇਕੇਦਾਰ ਆਉਣੇ ਆ, ਬਾਹਰੋਂ ਠੇਕੇਦਾਰ ਆਉਣਗੇ, ਉਹਨਾਂ ਨਾਲ ਮੋਟੇ ਰੇਟ ਤੈਅ ਹੋ ਜਾਣਗੇ, ਵੱਧ ਰੇਟ ਤੇ ਉਹਨਾਂ ਨੂੰ ਟੈਂਡਰ ਦਿੱਤੇ ਜਾਣਗੇ ਤੇ ਕੰਮ ਉਹਨਾਂ ਨੇ ਫਿਰ ਗੁਲਾਮ ਬਣਾ ਕੇ ਜਿਹੜੇ ਸਾਡੇ ਪੰਜਾਬ ਦੇ ਮਿਹਨਤੀ ਠੇਕੇਦਾਰ ਆ ਇਹਨਾਂ ਦੇ ਕੋਲੋਂ ਕਰਾਉਣਾ ਤੇ ਇਹਨਾਂ ਨੂੰ ਜਿਹੜਾ ਲੇਬਰ ਰੇਟ ਦੇ ਕੇ ਤੇ ਇਹਨਾਂ ਕੋਲੋਂ ਕੰਮ ਕਰਾਉਣਗੇ ਤੇ ਆਪ ਉੱਥੇ ਦਫ਼ਤਰਾਂ 'ਚ ਬੈਠੇ ਜਿਹੜੇ ਸਾਰੇ ਆ ਉਹ ਮੋਟੀਆਂ ਜਿਹੜੀਆਂ ਉਹ ਕਮਾਈਆਂ ਕਰਨ। ਇਸ ਕਰਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਕਿ ਮਾੜਾ ਮੋਟਾ ਪੰਜਾਬ ਦੇ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਏਡੀ ਵੱਡੀ ਤੁਹਾਨੂੰ ਸ਼ਕਤੀ ਦਿੱਤੀ ਹੈ, ਇਹਦਾ ਕਾਰਨ ਤਾਂ ਦੱਸੋ ਕਿ ਕੀ ਸਾਡੇ ਜਿਹੜੇ ਪੰਜਾਬ ਦੇ ਠੇਕੇਦਾਰ ਇੰਨੇ ਸਾਲਾਂ ਤੋਂ ਸੜਕਾਂ ਬਣਾਉਂਦੇ ਆਏ ਆ, ਕੀ ਉਹਨਾਂ ਨੂੰ ਤਜਰਬਾ ਨਹੀਂ ਹੈ ਸੜਕਾਂ ਬਣਾਉਣ ਦਾ? ਪਾਰਟੀ ਤਾਂ ਬਣਾਈ ਆਮ ਆਦਮੀ ਪਾਰਟੀ, ਉਹਨੇ ਤਾਂ ਕਿਹਾ ਕਿ ਛੋਟੇ ਤੋਂ ਛੋਟੇ ਬੰਦੇ ਨੂੰ ਜਿਹੜਾ ਅਸੀਂ ਇਨਵੋਲਵ ਕਰਾਂਗੇ ਤੇ ਉਹਨੂੰ ਉਹਦੇ ਅਧਿਕਾਰ ਲੈ ਕੇ ਦਿਆਂਗੇ। ਤੇ ਹੁਣ ਜਿਹੜੇ ਚੰਗੇ ਭਲੇ ਕਾਰੋਬਾਰੀ ਆ ਪੰਜਾਬ ਦੇ, ਉਹਨਾਂ ਦਾ ਕੰਪੀਟੀਸ਼ਨ ਤੁਸੀਂ ਨੈਸ਼ਨਲ ਲੈਵਲ ਦੇ ਬੰਦਿਆਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਵੀ ਤੁਸੀਂ ਖਤਮ ਕਰੀ ਜਾਂਦੇ। ਇਹ ਜਿਹੜੀ ਪਾਲਿਸੀ ਹੈ ਇਸ ਸਰਕਾਰ ਦੀ ਕਿ ਸਾਡਾ ਪੈਸਾ ਜਿਹੜਾ ਹੈਗਾ ਇਹ ਸਾਰਾ ਕਿਸੇ ਤਰੀਕੇ ਵੀ ਲੱਗੇ, ਇਹ ਪੈਸਾ ਲੁੱਟ 'ਚ ਬਾਹਰ ਜਾਏ, ਵੱਡੀ ਕਰਪਸ਼ਨ ਹੈ ਇਹਦੇ ਪਿੱਛੇ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜੋ ਪੁਰਾਣਾ ਸਿਸਟਮ ਸੀ ਉਹਦੇ ਮੁਤਾਬਕ ਜਿਹੜੇ ਸਥਾਨਕ ਠੇਕੇਦਾਰ ਆ ਪੰਜਾਬ ਦੇ ਬਹੁਤ ਨੇ, ਹਜ਼ਾਰਾਂ ਦੀ ਗਿਣਤੀ 'ਚ, ਉਹਨਾਂ ਕਿੱਥੇ ਜਾਣਾ? ਇਹ ਤਾਂ ਅੱਖਾਂ 'ਚ ਘੱਟਾ ਪਾ ਕੇ ਚਲੇ ਜਾਣਗੇ, ਬਿੱਲ ਤੁਹਾਡੇ ਕੋਲ ਉੱਥੇ ਬੈਠਿਆਂ ਬੈਠਿਆਂ ਉਹਨਾਂ ਨੂੰ ਮਿਲ ਜਾਣੇ ਆ ਤੇ ਬਾਅਦ 'ਚ ਜਦੋਂ ਕਿਤੇ ਲੋੜ ਪੈਂਦੀ ਹੈ ਫਿਰ ਕੋਈ ਨੇੜੇ ਲੱਭਦਾ ਨਹੀਂ। ਇਸ ਕਰਕੇ ਇਹ ਕਿਉਂ ਹੋ ਰਿਹਾ ਇਹਦਾ ਜਨਤਾ ਨੂੰ ਸਪਸ਼ਟ ਵੀ ਕਰਨ ਔਰ ਇਹਨੂੰ ਕੈਂਸਲ ਕਰਕੇ ਇਹਨੂੰ ਉਸੇ ਤਰੀਕੇ ਜਿਵੇਂ ਪਹਿਲਾਂ ਇੱਕ ਇੱਕ ਸੜਕ ਦੇ ਛੋਟੇ ਛੋਟੇ ਕੰਮਾਂ ਦੇ ਠੇਕੇ ਹੁੰਦੇ ਸੀ ਉਸੇ ਤਰੀਕੇ ਕਰਨ, ਤਾਂ ਜੋ ਕੰਮ ਵੀ ਜਲਦੀ ਹੋਣਗੇ। ਇਹ ਸ਼ਰਤੀਆ ਹੈ ਕਿ ਉਹਨਾਂ ਨੇ ਵੀ ਆ ਕੇ ਫਿਰ ਇਹਨਾਂ ਠੇਕੇਦਾਰਾਂ ਨੂੰ ਕਹਿਣਾ, ਪਰ ਇਹਨਾਂ ਦੀ ਜਿਹੜੀ ਮਾੜੀ ਮੋਟੀ ਆਮਦਨ ਹੈ ਉਹ ਖਤਮ ਹੋ ਜਾਊ। ਇਸ ਕਰਕੇ ਇਹਦਾ ਵੀ ਮੈਂ ਸਰਕਾਰ ਤੋਂ ਜਵਾਬ ਪੁੱਛਦਾ, ਦੋਨੇ ਜਿਹੜੇ ਇਸ਼ੂ ਹੈ ਇਹਦੇ ਕਿਰਪਾ ਕਰਕੇ ਤੁਹਾਡੇ ਲਈ ਅਸੀਂ ਰੱਖ ਰਹੇ ਹਾਂ, ਆਸ ਕਰਦੇ ਹਾਂ ਕਿ ਸਰਕਾਰ ਇਹਦਾ ਜਵਾਬ ਦੇ।